ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਪੇਜ Punjabi guldasta ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਗੱਲ ਕਰਾਂਗੇ ਜੀ ਅੱਜ ਦੇ ਇਤਿਹਾਸ ਬਾਰੇ। ਅੱਜ ਦਾ ਦਿਨ 15 ਮਈ ਸਿੱਖ ਇਤਿਹਾਸ ਵਿੱਚ ਭਾਈ ਮਹਾਰਾਜ ਸਿੰਘ ਜੀ ਨਾਲ ਸੰਬੰਧਿਤ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਸਿੱਖ ਧਰਮ ਵਿੱਚ ਬਹੁਤ ਜੰਗਾਂ ਹੋਈਆਂ, ਜਿਨ੍ਹਾਂ ਵਿੱਚ ਭਾਈ ਮਹਾਰਾਜ ਸਿੰਘ ਜੀ ਨੇ ਅਹਿਮ ਭੂਮਿਕਾ ਨਿਭਾਈ। ਭਾਈ ਮਹਾਰਾਜ ਸਿੰਘ ਇੱਕ ਭਰੋਸੇਮੰਦ ਤੇ ਸਿੱਖ ਧਰਮ ਨੂੰ ਪਿਆਰ ਕਰਨ ਵਾਲਾ ਜਰਨੈਲ ਸੀ। ਜਦੋਂ ਗੁਜਰਾਤ ਦੀ ਜੰਗ ਵਿੱਚ ਸਿੱਖਾਂ ਦੀ ਹਾਰ ਹੋਈ, ਭਾਈ ਮਹਾਰਾਜ ਸਿੰਘ ਨੇ ਆਪਣੇ ਸਾਥੀਆਂ ਨੂੰ ਕਿਹਾ ਕਿ ਆਪਾਂ ਅੰਗਰੇਜ਼ਾਂ ਖਿਲਾਫ ਇੱਕ ਹੋਰ ਜੰਗ ਇਹੀ ਜੋਸ਼ ਤੇ ਬਹਾਦਰੀ ਨਾਲ ਲੜੀਏ, ਤਾਂ ਜੋ ਆਪਾਂ ਅੰਗਰੇਜ਼ਾਂ ਨੂੰ ਮਾਤ ਦੇ ਪਾਈਏ। ਕਰਨਲ ਰਛਪਾਲ ਸਿੰਘ ਦੀ ਬਜਾਏ ਹੋਰ ਕਿਸੇ ਨੇ ਵੀ ਇਹਨਾਂ ਦਾ ਸਾਥ ਨਹੀਂ ਦਿੱਤਾ, ਕਿਉਂਕਿ ਸਿੰਘ ਆਪਣੇ ਮਨ ਵਿੱਚ ਹਾਰ ਕਬੂਲ ਬੈਠੇ ਸਨ। ਪਰ ਫਿਰ ਵੀ ਭਾਈ ਮਹਾਰਾਜ ਸਿੰਘ ਨੇ ਕਰਨਲ ਰਛਪਾਲ ਸਿੰਘ ਦੀ ਮਦਦ ਨਾਲ ਹੋਰ ਸਿੱਖ ਸਿਪਾਹੀਆਂ, ਜਰਨੈਲਾਂ ਤੇ ਫੌਜਾਂ ਨੂੰ ਇਕੱਠਿਆਂ ਕੀਤਾ, ਤਾਂ ਜੋ ਆਪਾਂ ਇੱਕ ਹੋਰ ਜੰਗ ਅੰਗਰੇਜ਼ਾਂ ਖਿਲਾਫ ਲੜ ਸਕੀਏ। ਆਦਮਪੁਰ ਦੇ ਇਲਾਕੇ ਵਿੱਚ ਇੱਕ ਗੰਨੇ ਦੇ ਖੇਤ ਵਿੱਚ ਗੁਰਮੁਖ ਆਪਣਾ ਟਿਕਾਣਾ ਕਰਕੇ ਬੈਠੇ ਸਨ, ਤਾਂ ਇੱਕ ਸੂਹੀਏ ਨੇ ਜਾ ਕੇ ਜਲੰਧਰ ਦੇ ਡੀਸੀ ਨੂੰ ਖਬਰ ਦੇ ਦਿੱਤੀ। ਸੂਹੀਏ ਨੇ ਕਿਹਾ ਕਿ ਤੁਹਾਡਾ ਦੁਸ਼ਮਣ ਭਾਈ ਮਹਾਰਾਜ ਸਿੰਘ ਆਦਮਪੁਰ ਦੇ ਇਲਾਕੇ ਵਿੱਚ ਆਪਣਾ ਟਿਕਾਣਾ ਲਗਾ ਕੇ ਆਪਣੇ ਸਾਥੀਆਂ ਨਾਲ ਬੈਠਾ ਹੈ। ਇਹ ਸੁਣ ਕੇ ਡੀਸੀ ਨੇ ਕਈ ਫੌਜਾਂ ਆਪਣੇ ਨਾਲ ਲੈ ਕੇ ਗਿਆ ਉਹ ਤੇ ਭਾਈ ਮਹਾਰਾਜ ਸਿੰਘ ਨੂੰ ਘੇਰਾ ਪਾ ਲਿਆ। ਦੁਸ਼ਮਣ ਦੀ ਫੌਜ ਜ਼ਿਆਦਾ ਸੀ, ਤਾਂ ਕਰਕੇ ਭਾਈ ਮਹਾਰਾਜ ਸਿੰਘ ਨੂੰ ਲੱਗਿਆ ਕਿ ਆਪਾਂ ਜ਼ਿਆਦਾ ਦੇਰ ਮੁਕਾਬਲਾ ਨਹੀਂ ਕਰ ਸਕਦੇ, ਪਰ ਫਿਰ ਵੀ ਉਹ ਜਿੰਨਾ ਚਿਰ ਉਹ ਲੜ ਸਕਦੇ ਸੀ, ਓਨਾ ਚਿਰ ਉਹ ਲੜੇ ਤੇ ਆਖਰ ਵਿੱਚ ਉਹਨਾਂ ਨੇ ਗ੍ਰਿਫਤਾਰੀ ਦੇ ਦਿੱਤੀ।
ਗ੍ਰਿਫਤਾਰੀ ਉਪਰੰਤ ਜਦੋਂ ਭਾਈ ਮਹਾਰਾਜ ਸਿੰਘ ਨੂੰ ਜਲੰਧਰ ਦੀ ਜੇਲ੍ਹ ਵਿੱਚ ਲਿਆਂਦਾ ਗਿਆ, ਤਾਂ ਉੱਥੋਂ ਦੇ ਕੈਦੀਆਂ ਨੇ ਉਹਨਾਂ ਨੂੰ ਬੜੇ ਹੀ ਅਦਬ ਤੇ ਸਤਿਕਾਰ ਨਾਲ ਨਮਸਕਾਰ ਕੀਤੀ। ਇਹ ਦੇਖ ਕੇ ਜੇਲਰ ਨੂੰ ਲੱਗਿਆ ਕਿ ਭਾਈ ਮਹਾਰਾਜ ਸਿੰਘ ਨੂੰ ਜਲੰਧਰ ਦੀ ਜੇਲ੍ਹ ਵਿੱਚ ਰੱਖਣਾ ਖਤਰੇ ਤੋਂ ਖਾਲੀ ਨਹੀਂ। ਇਸ ਲਈ ਉਸਨੇ ਉਸ ਤੋਂ ਅਗਲੇ ਦਿਨ ਹੀ ਭਾਈ ਮਹਾਰਾਜ ਸਿੰਘ ਨੂੰ ਇਸ ਤੋਂ ਅਗਲੇ ਦਿਨ ਹੀ ਭਾਈ ਮਹਾਰਾਜ ਸਿੰਘ ਨੂੰ ਜਲੰਧਰ ਤੋਂ ਕਲਕੱਤੇ ਭੇਜਣ ਲਈ ਪ੍ਰਬੰਧ ਕੀਤਾ ਗਿਆ। ਤੇ ਕਲਕੱਤੇ ਵਿੱਚ ਉਹਨਾਂ 'ਤੇ ਕੇਸ ਚੱਲਿਆ ਤੇ ਕੇਸ ਦੀ ਸਜ਼ਾ ਇਹ ਸੁਣਾਈ ਗਈ ਕਿ ਉਹਨਾਂ ਨੂੰ ਕਾਲੇ ਪਾਣੀ ਦੀ ਜੇਲ੍ਹ ਵਿੱਚ ਰੱਖਿਆ ਜਾਵੇ। ਭਾਈ ਖੜਕ ਸਿੰਘ ਜੀ, ਜੋ ਭਾਈ ਮਹਾਰਾਜ ਸਿੰਘ ਦੇ ਪੱਕੇ ਸ਼ਰਧਾਲੂ ਸਨ, ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਉਹ ਵੀ ਭਾਈ ਮਹਾਰਾਜ ਸਿੰਘ ਨਾਲ ਜਾਣਾ ਚਾਹੁੰਦੇ ਨੇ। ਸਰਕਾਰ ਨੇ ਬੇਨਤੀ ਕਬੂਲ ਕੀਤੀ ਤੇ ਭਾਈ ਮਹਾਰਾਜ ਸਿੰਘ ਨੂੰ ਅੱਜ ਦੇ ਦਿਨ 15 ਮਈ 1850 ਈਸਵੀ ਨੂੰ ਸਮੁੰਦਰੀ ਜਹਾਜ਼ ਰਾਹੀਂ ਕਲਕੱਤੇ ਤੋਂ ਸਿੰਗਾਪੁਰ ਦੀ ਕਾਲੇ ਪਾਣੀ ਦੀ ਜੇਲ੍ਹ ਵਿੱਚ ਭੇਜਿਆ ਗਿਆ। ਇਹ ਸਨ ਸਿੱਖ ਕੌਮ ਦੇ ਉਹ ਜਰਨੈਲ ਜਿਨ੍ਹਾਂ ਨੇ ਆਪਣੀ ਆਪਣੀ ਜਾਨ ਤਾਂ ਨਿਛਾਵਰ ਕੀਤੀ, ਪਰ ਸਿੱਖ ਕੌਮ ਨਾਲ ਕਦੇ ਗੱਦਾਰੀ ਨਹੀਂ ਕੀਤੀ। ਤੇ ਸਾਨੂੰ ਵੀ ਅਜਿਹੇ ਸਿੰਘਾਂ 'ਤੇ ਮਾਣ ਹੋਣਾ ਚਾਹੀਦਾ ਹੈ। ਇਹ ਸੀ ਜੀ ਅੱਜ ਦਾ ਇਤਿਹਾਸ। ਜੇ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਪੇਜ Punjabi guldasta ਨੂੰ ਵੀ ਫੋਲੋ ਜ਼ਰੂਰ ਕਰਿਓ, ਤਾਂ ਜੋ ਆਪਾਂ ਅਜਿਹੀਆਂ ਵੀਡੀਓ ਹੋਰ ਲੈ ਕੇ ਆ ਸਕੀਏ। ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।